ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਹੈ। amritsar ਦੇ ਵਿੱਚ ਬੈਠਕ ਕਰਕੇ ਫੈਸਲਾ ਲਿਆ ਗਿਆ। ਸੋ ਅਕਾਲੀ ਦਲ ਦੇ ਬਾਗੀ ਧੜੇ ਨੇ ਖੜੀ ਕੀਤੀ ਸੀ ਸੁਧਾਰ ਲਹਿਰ। ਅਕਾਲ ਤਖਤ ਸਾਹਿਬ ਨੇ ਬਾਗੀਆਂ ਨੂੰ ਇਕੱਠੇ ਹੋਣ ਦਾ ਆਦੇਸ਼ ਦਿੱਤਾ ਸੀ। ਸੋ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟ ਦਿੱਤਾ ਗਿਆ, ਭੰਗ ਕਰ ਦਿੱਤਾ ਗਿਆ, ਜਿੱਥੇ ਕਿ ਵਿਸ਼ੇਸ਼ ਮੀਟਿੰਗ ਵੀ ਕੀਤੀ ਗਈ। ਮੀਟਿੰਗ ਉਪਰੰਤ ਇਹ ਅਹਿਮ ਫੈਸਲਾ ਲਿਆ ਗਿਆ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਜਾਰੀ ਹੋਏ ਸਨ ਕਿ ਸਾਰੇ ਹੀ ਜਿਹੜੇ ਕਿ ਦੋਵੇਂ ਧਿਰਾਂ ਦੇ ਜਿਹੜੇ ਕਿ ਆਗੂ ਨੇ ਉਹ ਇਕੱਠੇ ਹੋ ਜਾਣ। ਸੋ ਇਸੇ ਕਰਕੇ ਮੀਟਿੰਗ ਕੀਤੀ ਗਈ। ਇਸ ਕਰਕੇ ਅਕਾਲੀ ਦਲ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਗਿਆ।
ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਕਿ ਅੱਜ amritsar ਦੀ ਪਵਿੱਤਰ ਧਰਤੀ ਤੇ Shiromani Akali Dal ਸੁਧਾਰ ਲਹਿਰ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਵਿੱਚ ਜੋ ਸਾਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਹੁਕਮ ਦਿੱਤਾ ਸੀਗਾ ਕਿ ਇਸ ਸੁਧਾਰ ਲਹਿਰ ਨੂੰ ਸਮੇਟ ਕੇ Shiromani Akali Dal ਨੂੰ ਤਕੜਾ ਕਰਨ ਵਾਸਤੇ ਆਪਣਾ ਯੋਗਦਾਨ ਪਾਓ, ਤੇ ਅਸੀਂ ਉਸ ਦਿਨ ਹੀ ਫਿਰ ਦੁਬਾਰਾ ਮੈਂ ਰਿਪੀਟ ਕਰਦਾ, ਉਸ ਦਿਨ ਹੀ ਫੈਸਲਾ ਕਰ ਲਿਆ ਸੀ ਕਿ ਸੁਧਾਰ ਲਹਿਰ ਨੂੰ ਸਮੇਟ ਦੇਣਾ ਆ। ਲੇਕਿਨ ਅੱਜ ਰਸਮੀ ਤੌਰ ਤੇ ਸਾਰੇ ਲੀਡਰ ਸਾਹਿਬਾਨਾਂ ਨੂੰ ਭਰੋਸੇ ਵਿੱਚ ਲੈ ਕੇ, ਸਾਰਿਆਂ ਨਾਲ ਡਿਸਕਸ ਕਰਕੇ, ਰਾਏ ਲੈ ਕੇ, ਸਾਰੇ ਇੱਕ ਮਤ ਤੇ ਸੀਗੇ, ਸਰਬਸੰਮਤੀ ਦੇ ਨਾਲ ਇਹ ਫੈਸਲਾ ਹੋਇਆ ਕਿ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ ਆਪਾਂ ਨੂੰ ਇਨ ਬਿਨ ਪ੍ਰਵਾਨ ਕਰ ਲੈਣਾ ਚਾਹੀਦਾ। ਤੇ ਅੱਜ ਅਸੀਂ ਉਹ ਜਿਹੜਾ ਸਮੂਹ ਸੰਗਤਾਂ ਨੂੰ, ਸਾਰੇ ਪੰਥ ਦਰਦੀਆਂ ਨੂੰ, ਸਿੱਖ ਜਗਤ ਨੂੰ, ਗੁਰੂ ਕੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਕਿ Shiromani Akali Dal ਸੁਧਾਰ ਲਹਿਰ ਨੂੰ ਅਸੀਂ ਸਮੇਟਤਾ ਹੈ, ਜੋ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਦਿੱਤਾ ਸੀ ਉਹਦੇ ਮੁਤਾਬਕ। ਉਹ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬਾਨਾਂ ਨੇ ਉਸ ਦਿਨ ਫੈਸਲੇ ਸੁਣਾਏ ਸੀਗੇ, ਉਹਦੇ ਸੰਬੰਧ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕਈ ਤਰ੍ਹਾਂ ਦੇ ਜਿਹੜੇ ਆਪਣੇ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਨੇ। ਕੁਛ ਤਾਂ Shiromani Akali Dal ਦੇ ਲੀਡਰ ਨੇ, ਹੁਣੀ ਹੁਣੀ ਜਿਹੜੇ ਮਾਨਯੋਗ ਧਾਮੀ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਜਿਹੜੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਜਿਹਨੇ ਭਰਤੀ ਕਰਨੀ ਸੀ, ਉਹਦੇ ਤੇ ਉਹਨਾਂ ਨੇ ਕੁਝ ਟਿੱਪਣੀ ਕੀਤੀ ਆ ਕਿ ਇਹ ਕਮੇਟੀ ਜਿਹੜੀ ਹੈਗੀ ਆ ਇਹ ਕਾਨੂੰਨਨ ਤੌਰ ਤੇ ਕੰਮ ਨਹੀਂ ਕਰ ਸਕਦੀ, ਜਿਹੜਾ ਕਿ ਬੜੀ ਹਾਸੋਹੀਣੀ ਇਹ ਤਕਰੀਰ ਹੈ ਉਹਨਾਂ ਦੀ। ਇਹ ਤਾਂ ਬਹੁਤ ਵਾਰੀ ਫੈਸਲੇ ਸੁਪਰੀਮ ਕੋਰਟ ਤੱਕ ਹੋਏ ਨੇ, ਇਲੈਕਸ਼ਨ ਕਮਿਸ਼ਨ ਨੇ ਵੀ ਐਫੀਡੇਵਿਟ ਦਿੱਤੇ ਨੇ ਆਪਣੇ ਸੁਪਰੀਮ ਕੋਰਟ ਵਿੱਚ ਜਾਂ ਕੋਰਟਾਂ ਵਿੱਚ, ਤੇ ਵੀ ਕੋਈ ਵੀ ਜਿਹੜੀ ਪਾਰਟੀ ਹੈ, ਸਾਡੀ ਤਾਂ ਹੈ ਹੀ ਮੀਰੀ ਪੀਰੀ ਦਾ ਸਿਧਾਂਤ ਹੈ Shiromani Akali Dal ਦਾ, ਅਸੀਂ ਤਾਂ ਉਸ ਤੋਂ ਬਾਹਰ ਜਾ ਹੀ ਨਹੀਂ ਸਕਦੇ। ਪਰ ਹੋਰ ਵੀ ਕਈ ਦੇਸ਼ ਦੀਆਂ ਪਾਰਟੀਆਂ ਨੇ ਜਿਹੜੀਆਂ ਧਰਮ ਨੂੰ ਨਾਲ ਲੈ ਕੇ।